ਆਹ ਦੇਖੋ, ਆਹ ਹੁੰਦੀ ਆ ਦੂਜੀ ਵਾਰ ਲੁੱਟ ਖੋਹ। ਇੱਥੇ ਉਤਰਾਂਗੇ, ਇੱਥੇ ਪੈਸੇ ਕੱਟੇ ਜਾਣਗੇ, ਉਸ ਤੋਂ ਬਾਅਦ ਫੇਰ ਚੜਾਂਗੇ, ਫੇਰ ਫੇਰ ਪੈਸੇ ਕੱਟੇ ਜਾਣਗੇ। ਓਕੇ ਜੀ, ਰੱਬ ਰੱਖਾ। ਲਓ ਜੀ, ਪੰਜਾਬ ਦੇ ਵਿੱਚ ਤਾਂ ਪਈ ਨਹੀਂ, ਬਹੁਤ ਕਿੱਥੇ ਪੈ ਰਹੀ ਆ ਰਾਜਸਥਾਨ ਦੇ ਵਿੱਚ ਐਂਟਰ ਹੋਣ ਤੇ। ਇਹ ਪਤਾ ਨਹੀਂ ਕਿਹੜੀ ਕੁਦਰਤ ਚੱਲ ਪਈ, ਪੰਜਾਬ 'ਚ ਪੂਰੇ ਵਧੀਆ ਆਏ ਇਸ ਵਾਰ। ਰਾਜਸਥਾਨ 'ਚ ਪੈਣੀ ਸ਼ੁਰੂ ਹੋ ਗਈ, ਮੀਂਹ ਵਾਂਗੂ ਪੈ ਰਹੀ ਆ, ਸ਼ੀਸ਼ੇ ਤੇ ਸ਼ੀਸ਼ਾ ਭਿੱਜ ਰਿਹਾ। ਹੁਣ ਹੌਲੀ ਹੌਲੀ ਵਾਈਪਰ ਚੱਲਣਾ ਚਾਲੂ ਕਰ ਦਵਾਂਗੇ ਆਪਾਂ। ਓਕੇ ਜੀ, ਰੱਬ ਰਾਖਾ। ਲਓ ਜੀ, ਮੈਂ ਲੱਭ ਰਿਹਾ ਰਣਜੀਤ ਦਾ ਹੋਟਲ। ਧੁੰਦ ਬਹੁਤ ਜ਼ਿਆਦਾ ਆ, ਸਾਰੀ ਰਾਤ ਲੰਘ ਗਈ, ਸੱਤ ਵੱਜ ਚੁੱਕੇ ਨੇ ਸਵੇਰ ਦੇ। ਐਂ ਲੱਗ ਰਿਹਾ ਜਿਵੇਂ ਹਜੇ ਵੀ ਹਨੇਰਾ ਹੁੰਦਾ। ਉਹਦੇ ਵਿੱਚ ਗੱਡੀ ਧੱਕਾ ਸਟਾਰਟ ਆ, ਮੈਨੂੰ ਐਂ ਕਿਤੇ ਕਈ ਵਾਰ ਨਾ ਸਟਾਰਟ ਹੋਈ ਤਾਂ ਔਖਾ ਹੋ ਜੂ। ਉਹਦਾ ਹੋਟਲ ਲੱਭਣ ਦੇ ਚੱਕਰ ਦੇ ਵਿੱਚ ਮੈਂ ਸਾਰੀ ਰਾਤ ਲਾ ਲਈ। ਨੀਂਦ ਵੀ ਬਹੁਤ ਆਈ ਸੀ ਪਿੱਛੇ ਜੇ, ਪਰ ਫਿਰ ਵੀ ਐਂ ਲਾ ਲਓ ਮੈਂ ਫਿਲਮ ਲਾ ਲਈ। ਚੱਲ ਚੱਲ ਰਿਹਾ ਪ੍ਰੋਗਰਾਮ, ਠੀਕ ਆ, ਵਧੀਆ ਦੇਖ ਰਿਹਾ। ਸਣੀ ਸੁੱਤਾ ਪਿਆ, ਬਾਕੀ ਰੱਬ ਰੱਖਾ। ਥੋੜੀ ਦੂਰ ਹੀ ਆ ਰਣਜੀਤ ਦਾ ਹੋਟਲ, ਉੱਥੇ ਪਹੁੰਚ ਕੇ ਮਿਲਦੇ ਆ, ਕਰਦੇ ਆ ਗੱਲਬਾਤ। ਬਾਬਾ ਭਲੀ ਕਰੇ।
ਗੱਡੀ ਵੀ ਨਵੀਂ ਆ ਮੈਨੇ।
ਆਹ ਦੇਖ ਲਓ ਬਾਈ,
ਕੀ ਯਾਰ, ਟਮਾਟਰ ਭਰਿਆ ਹੋਇਆ।
ਇਹ ਪਤਾ ਨਹੀਂ ਕਿਵੇਂ ਹੋ ਗਿਆ ਯਾਰ, ਘੋੜੇ ਦੇ ਥੱਲੇ ਵੜ ਗਈ ਜਮਾਂ ਜਾ ਕੇ ਯਾਰ।
ਮੇਰੇ ਹਿਸਾਬ ਨਾਲ ਨਾ ਗੱਡੀ ਗੋਲ ਵੱਧ ਤੇਜ਼ ਘੁਮਾ ਦੀ।
ਟਮਾਟਰਾਂ ਵਾਲੀ ਗੱਡੀ ਆ ਓਏ, ਬੜਾ ਨੁਕਸਾਨ ਹੋ ਗਿਆ ਕਿਸੇ ਬਾਈ ਦਾ, ਬਾਬਾ ਭਲੀ ਕਰੇ।
ਆਹ ਦੇਖ ਲੈ, ਮੂਹਰੇ ਲੱਗਿਆ ਹੋਇਆ।
ਲਓ ਬਾਈ ਜੀ, ਅਸੀਂ ਨਿਕਲੇ ਰਣਜੀਤ ਬਾਈ ਦੇ ਹੋਟਲ ਤੋਂ ਬਾਹਰ ਤੇ ਸਾਤੋਂ ਵੀਡੀਓ ਬਣਾਈ ਨਹੀਂ ਗਈ ਕਿਉਂਕਿ ਮੈਂ ਰੈਸਟ ਕਰਨ ਲੱਗ ਗਿਆ ਸੀ। ਸਣੀ ਗੱਡੀ ਚਲਾਉਣ ਦੇ ਜਲਦੀ ਜਲਦੀ ਦੇ ਚੱਕਰ ਦੇ ਵਿੱਚ ਵੀ ਗੱਡੀ ਬੈਟਰੀ ਖਰਾਬ ਹੋਣ ਕਰਕੇ ਧੱਕਾ ਸਟਾਰਟ ਆ, ਇਹ ਜਲਦੀ ਜਲਦੀ ਉੱਥੋਂ ਨਿਕਲਿਆ ਆ, ਤਾਂ ਵੀਡੀਓ ਸਾਡੇ ਤੋਂ ਬਣਾ ਨਹੀਂ ਹੋਈ। ਅਸੀਂ ਕਿਸੇ ਦਾ ਘੋੜੇ ਦੀ ਢੂੰ ਲਵਾ ਕੇ ਫਿਰ ਵੀਡੀਓ ਬਣਵਾਈ ਸੀ। ਤੇ ਇੱਥੇ ਛੋਟਾ ਜਿਹਾ ਇੱਕ ਜਾਮ ਲੱਗਿਆ ਸੀ। ਭਾਰਤਮਾਲਾ ਤੋਂ ਉਤਰਦੇ ਹਾਂ, ਪਹਿਲਾਂ ਅਸੀਂ ਖੱਬੇ ਪਾਸੇ ਦੀ ਉਤਰਦੇ ਹੁੰਦੇ ਸੀ, ਇਸ ਵਾਰ ਸੱਜੇ ਪਾਸੇ ਦੀ ਉਤਰ ਲਈ ਰਾਹ ਕਰਿਆ ਹੋਇਆ ਇਹਨਾਂ ਨੇ। ਉਹ ਰਾਹ ਦੇ ਵਿੱਚ ਟੋਏ ਬਣੇ ਹੋਏ ਨੇ, ਰਾਜਸਥਾਨੀ ਭਰਾਵਾਂ ਨੇ ਉਹ ਟੋਏ ਭਰੇ ਨੇ, ਹੱਥਾਂ ਨਾਲ ਹੀ ਟੋਏ ਭਰ ਰਹੇ ਨੇ। ਕਹੀਆਂ ਕੁਈਆਂ ਉਹਨਾਂ ਕੋਲੇ ਹੈ ਕੋਈ ਨਹੀਂ ਸੀ ਤੇ ਥੋੜ੍ਹਾ ਜਿਹਾ ਉਹ ਭਲਾਈ ਦਾ ਕੰਮ ਕਰ ਰਹੇ ਨੇ। ਨਹੀਂ ਕਦੇ ਮੈਂ ਭਲਾਈ ਦਾ ਕੰਮ ਕਰਦੇ ਦੇਖੇ ਨਹੀਂ ਪੰਜਾਬ ਸਟੇਟ ਤੋਂ ਬਿਨਾਂ ਕੋਈ ਹੋਰ ਬੰਦੇ। ਬਈ ਜਦੋਂ ਵੀ ਆਉਣਾ ਉਰੇ ਪੂਰੇ ਧਿਆਨ ਨਾਲ ਗੱਡੀ ਤਾਰਨੀ ਆ ਥੱਲੇ, ਕਿਉਂਕਿ ਡਿੱਕ ਡੋਲੇ ਜੇ ਖਾਂਦੀ ਹੁੰਦੀ ਆ ਗੱਡੀ ਇੱਥੋਂ। ਥੋੜ੍ਹਾ ਜਿਹਾ ਰਿਸਕੀ ਜਿਹਾ ਕੰਮ ਆ, ਭਰੀਆਂ ਹੋਈਆਂ ਗੱਡੀਆਂ ਹੁੰਦੀਆਂ ਨੇ, ਨੱਕੇ ਨੁੱਕੇ ਟੁੱਟਣ ਦਾ ਡਰ ਰਹਿੰਦਾ। ਅਸੀਂ ਬਹੁਤ ਪਿਆਰ ਨਾਲ ਆਰਾਮਦਾਰੀ ਨਾਲ ਗੱਡੀ ਉਤਾਰੀ ਚੜ੍ਹਾ ਰਹੇ ਹਾਂ ਇੱਥੋਂ। ਅਤੇ ਸਣੀ ਅਤੇ ਮੈਂ ਅਸੀਂ ਇੱਥੇ ਇੱਕ ਬੰਦੇ ਨੂੰ ਹਾਰਨ ਵੀ ਮਾਰਿਆ ਵੀ ਰੋਕ ਲਾ ਗੱਡੀ, ਰਾਜਸਥਾਨੀ ਸੀ, ਇਹਨੇ ਸਾਨੂੰ ਧੱਕੇ ਨਾਲ ਗੱਡੀ ਮੂਹਰੇ ਕਰਤੀ, ਉੱਪਰ ਦੀ ਸਾਨੂੰ ਪੁੱਠਾ ਸਿੱਧਾ ਹੱਥ ਜਿਹਾ ਦਿਖਾਉਂਦਾ ਸੀ। ਉਹ ਮੈਂ ਕਿਹਾ ਭਰਾਵਾ ਜਾ ਤੂੰ ਨਿਕਲ ਜਾ, ਤੂੰ ਬੁਝਾ ਲਾ ਅੱਗ ਜਿਹੜੀ ਬੁਝਾਉਣੀ ਆ, ਤੇਰੇ ਕੋਲ ਤਾਂ ਫਾਇਰ ਬ੍ਰਿਗੇਡ ਆ, ਸਾਡੇ ਕੋਲ ਤਾਂ ਸਾਲਾ ਇੱਕ ਟਰੱਕ ਜਿਹਾ ਹੀ ਆ ਅਤੇ ਤੁਹਾਡੀਆਂ ਗੱਡੀਆਂ ਨੂੰ ਜ਼ਿਆਦਾ ਵੈਲ ਆ। ਅਤੇ ਮੈਂ ਸਣੀ ਨੂੰ ਦੱਸਿਆ ਫਿਰ, ਮੈਂ ਕਿਹਾ ਸਣੀ ਆਹ ਰੋਡ ਆਪਾਂ ਜਾ ਕੇ ਦੇਖਦੇ ਹਾਂ ਨਵਾਂ, ਆ ਜਾ ਭੱਜਿਆ ਇੱਧਰ ਨੂੰ।
ਤੇ ਅੱਗੋਂ ਅਸੀਂ ਇੱਕ ਟਰੱਕ ਆਉਂਦਾ, ਟਰੱਕ ਤੋਂ ਰਾਹ ਪੁੱਛ ਕੇ ਫਿਰ ਇਹ ਰੋਡ 'ਤੇ ਉੱਪਰ ਚੜਾਂਗੇ, ਨਹੀਂ ਅਸੀਂ ਰਿਸਕ ਲੈਂਦੇ ਨਹੀਂ। ਜੇ ਸਾਨੂੰ ਉਹਨੇ ਦੱਸਤਾ ਵੀ ਰਾਹ ਸਾਫ਼ ਆ ਤਾਂ ਜਾਵਾਂਗੇ, ਨਹੀਂ ਆਪਾਂ ਬਾਹਲਾ ਪੰਗਾ ਲੈ ਕੇ ਬਾਈ ਰਾਜ਼ੀ ਨਹੀਂ। ਇੱਥੇ ਸਾਈਡ 'ਤੇ ਲਾ ਕੇ ਟਰੱਕ ਵਾਲੇ ਤੋਂ ਰਾਹ ਪੁੱਛਦੇ ਹਾਂ। ਬਾਬਾ ਭਲੀ ਕਰੇ ਜੀ, ਰੱਬ ਰਾਖਾ।
भाई, जो आगे वाला ब्रिज है वो धूमड़िया को घूमेगा रास्ता, धूमड़िया को।
नहीं, आगे किधर से निकलना पड़ेगा? इधर बंद है। आप किधर से आए? अच्छा, ठीक है।
ठीक है, कसम से।
ਓਕੇ ਓਕੇ, ਠੀਕ ਹੈ ਫਿਰ ਤਾਂ।
ओके भाई, शुक्रिया, शुक्रिया भाई, शुक्रिया।
ਚਲੋ ਜੀ, ਰਸਤਾ ਬੰਦ ਆ ਕਹਿੰਦਾ, ਘੁਮਾ ਨਹੀਂ ਗੱਡੀ ਆਪਾਂ ਵੀ। ਠੀਕ ਆ ਜੀ, ਫਿਰ ਮਿਲਦੇ ਆ, ਰੱਬ ਰਾਖਾ। ਉਧਰ ਹੀ ਜਾਣਾ ਪਊ ਵਾਪਸ ਸਾਨੂੰ।